ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਗਠਿਤ ਨਸ਼ਾ ਮੁਕਤੀ ਮੋਰਚਾ ਦੇ ਮਾਲਵਾ ਸੈਂਟਰਲ ਦੇ ਜੋਨਲ ਕੋਆਰਡੀਨੇਟਰ ਸੁਖਜੀਤ ਸਿੰਘ ਢਿਲਵਾਂ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ D C ਅਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਮਾਲਵਾ ਸੈਂਟਰਲ ਦੇ ਜੋਨਲ ਕੋਆਰਡੀਨੇਟਰ ਸੁਖਜੀਤ ਸਿੰਘ ਢਿਲਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉੱਥੇ ਹੀ ਨਸ਼ਾ ਮੁਕਤੀ ਮੋਰਚੇ ਦਾ ਵੀ ਗਠਨ ਕੀਤਾ ਗਿਆ ਹੈ, ਜੋ ਪਿੰਡ-ਪਿੰਡ, ਹਰ ਵਾਰਡ ਵਿੱਚ ਜਾ ਕੇ ਨਸ਼ਾ ਕਰਨ ਵਾਲੇ ਨੌਜਵਾਨਾਂ ਬਾਰੇ ਪਤਾ ਕੀਤਾ ਜਾਵੇਗਾ।
ਅ, ਸਾਡਾ ਅੱਜ ਇਕੱਠੇ ਹੋਣ ਦਾ ਮੋਟਿਵ ਇਹ ਸੀਗਾ ਜੀ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਤਹਿਤ ਅੱਗੇ ਇਸ ਨੂੰ ਅੱਗੇ ਵਧਾਉਂਦੇ ਹੋਇਆਂ ਨਸ਼ਾ ਮੁਕਤੀ ਮੋਰਚਾ ਇੱਕ ਟੀਮ ਦਾ ਜਿਹੜਾ ਉਹ ਗਠਿਤ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ। ਉਸਨੇ ਘਰ ਘਰ ਜਾ ਕੇ, ਹਰ ਪਿੰਡ 'ਚ ਜਾ ਕੇ, ਹਰ ਵਾਰਡ 'ਚ ਜਾ ਕੇ ਨਸ਼ੇ ਨੂੰ ਰੋਕਣ ਲਈ ਕੰਮ ਕਰਨਾ ਹੈ। ਉਹਦੇ ਵਿੱਚ ਰਲ ਕੇ ਜਿਹੜੀ ਆਪਣਾ ਸਰਕਾਰ, ਪ- ਪੁਲਿਸ, ਐਡਮਿਨਿਸਟ੍ਰੇਸ਼ਨ ਤੇ ਸਾਰੇ ਲੋਕ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨ ਲਈ ਅਸੀਂ ਜਿਹੜੇ ਇਕਜੁੱਟ ਹੋ ਰਹੇ ਹਾਂ। ਸੋ ਸਭ ਤੋਂ ਪਹਿਲਾਂ ਪਿੰਡਾਂ 'ਚ ਵਿਲੇਜ ਡਿਫੈਂਸ ਕਮੇਟੀ ਬਣਾਈ ਗਈ ਨੇ, ਜਿਹੜੇ ਨਸ਼ਾ ਨੂੰ ਰੋਕਣ ਵਾਸਤੇ ਅ, ਸਾਡਾ ਸਾਥ ਦੇਣਗੇ, ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਨਗੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਉਹਨਾਂ ਬਾਰੇ ਸਰਕਾਰ ਨੂੰ ਜਾਣਕਾਰੀ ਦੇਣਗੇ, ਪੁਲਿਸ ਨੂੰ ਜਾਣਕਾਰੀ ਦੇਣਗੇ। ਪਲੱਸ ਜਿਹੜੇ ਸਾਡੇ ਨੌਜਵਾਨ ਇਸ ਗ੍ਰਿਫਤ 'ਚ ਆ ਚੁੱਕੇ ਨੇ, ਇਸ ਰੋਗ ਜਿਹੜਾ ਉਹਨਾਂ ਨੂੰ ਲੱਗ ਚੁੱਕਿਆ ਹੈ, ਉਹਨੂੰ ਰੋਕਣ ਲਈ, ਉਹਨਾਂ ਦਾ ਇਲਾਜ ਕਰਵਾਉਣ ਲਈ ਜਿਹੜੀ ਹੈ ਉਹ ਤਿਆਰੀ ਉਹ ਸਰਕਾਰ ਜਿਹੜਾ ਉਹ ਪਲਾਨ ਕਰ ਰਹੀ ਹੈ। ਅ, ਜਿਹੜੇ ਨਵੇਂ ਅ, ਸ- ਸਾਡੇ ਨਸ਼ਾ ਛੁਡਾਊ ਸੈਂਟਰ ਨੇ, ਉੱਥੇ ਉਹਨਾਂ ਨੂੰ ਭਰਤੀ ਕਰਵਾਇਆ ਜਾਊਗਾ। ਜੇ ਕਿਤੇ ਲੱਗਦਾ ਹੈ ਕਿ ਬਹੁਤ ਜ਼ਿਆਦਾ ਸੰਖਿਆ ਵਧੀ ਹੈ, ਜਿਸ ਤਰ੍ਹਾਂ ਕਰੋਨਾ 'ਚ ਪਿੰਡਾਂ 'ਚ ਹੀ ਕੁਆਰੰਟਾਈਨ ਸੈਂਟਰ ਬਣਾਏ ਗਏ ਸੀ, ਸੋ ਸਰਕਾਰ ਦੀ ਇਹ ਪ੍ਰੋਵੀਜ਼ਨ ਹੈ ਕਿ ਉੱਥੇ ਉਹਨਾਂ ਦਾ ਪਿੰਡ ਪੱਧਰ ਤੇ ਉੱਥੇ ਉਹਨਾਂ ਦਾ ਇਲਾਜ ਕਰਵਾਇਆ ਜਾਊਗਾ। ਉਸ ਤੋਂ ਬਾਅਦ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਉਹ ਮਾੜੀ ਸੰਗਤ 'ਚ ਦੁਬਾਰਾ ਫਿਰ ਤੋਂ ਨਾ ਆਉਣ, ਇਹਦੇ ਲਈ ਸਰਕਾਰ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਾਉਣ ਦਾ ਜਿਹੜਾ ਕੰਮ ਆ ਉਹ ਵੀ ਕਰੂਗੀ। ਪਲੱਸ ਯੂਥ ਕਲੱਬ ਆ ਜਿਹੜੇ, ਉਹ ਉਹਨਾਂ ਤੇ ਕੰਮ ਕਰਨਗੇ। ਨਵੇਂ ਖੇਡ ਗਰਾਊਂਡ ਪਿੰਡਾਂ 'ਚ ਬਣਾਏ ਜਾਣਗੇ ਤਾਂ ਜੋ ਨਸ਼ੇ ਤੋਂ ਬਾਅਦ ਖੇਡ ਗਰਾਊਂਡਾਂ ਨਾਲ ਜੁੜ ਕੇ ਚੰਗੀ ਸਿਹਤ ਵੱਲ ਜਾ ਸਕਣ ਤੇ ਨਾਲ ਹੀ ਜੇ ਕੋਈ ਉਹ ਰੋਜ਼ਗਾਰ ਕਰਨਾ ਚਾਹੁੰਦੇ ਨੇ ਤਾਂ ਸਰਕਾਰ ਉਹਨਾਂ ਨੂੰ ਫਾਈਨੈਂਸ਼ੀਅਲੀ ਉਹਨਾਂ ਦੀ ਮਦਦ ਕਰੂਗੀ, ਉਹਨਾਂ ਨੂੰ ਫਾਈਨਾਂਸ ਕਰੂਗੀ। ਸੋ ਇਸ ਤਰ੍ਹਾਂ ਨਾਲ ਅੱਗੇ ਸਟੈਪ ਬਾਈ ਸਟੈਪ ਕਾਫੀ ਕੰਮ ਹੈ ਜਿਹੜੇ ਉਹ ਸਰਕਾਰ ਵੱਲੋਂ ਕਰਨੇ ਨੇ ਆਉਣ ਵਾਲੇ ਟਾਈਮ 'ਚ। ਸੋ ਸਰਕਾਰ ਦਾ ਮੇਨ ਜਿਹੜਾ ਮਕਸਦ ਇਹੀ ਹੈ ਕਿ ਹਰ ਉਹ ਕੰਮ, ਹਰ ਉਹ ਸੰਭਵ ਯਤਨ ਕਰਨਾ ਹੈ ਜਿਹੜਾ ਨਸ਼ੇ ਦੀ ਰੋਕਥਾਮ ਲਈ ਕੀਤਾ ਜਾ ਸਕਦਾ ਹੈ। ਸੋ ਉਹਦੇ ਲਈ ਅੱਜ ਸਾਰੇ ਅਸੀਂ ਅ, ਫਤਿਹਗੜ੍ਹ ਸਾਹਿਬ ਦੇ ਮਾਨਯੋਗ ਡੀਸੀ ਸਾਹਿਬ, ਸਾਰਾ ਪ੍ਰਸ਼ਾਸਨ ਅੱਜ ਅਸੀਂ ਇਕੱਠੇ ਹੋ ਕੇ ਸਾਡਾ ਜਿਹੜਾ ਪਹਿਲਾ ਇਵੈਂਟ ਹੈ, ਵੀਡੀਸੀ ਕਮੇਟੀਜ਼ ਦੀ ਜਿਹੜੀ ਮੀਟਿੰਗ ਹੈ, ਤਿੰਨ ਤਰੀਕ ਨੂੰ ਇੱਥੇ ਹੋਣੀ ਹੈ, ਉਹਦੇ ਲਈ ਅੱਜ ਸਾਡੀ ਇਹ ਮੀਟਿੰਗ ਹੋਈ ਹੈ। ਸੋ ਆਉਣ ਵਾਲੇ ਟਾਈਮ 'ਚ, ਆਉਣ ਵਾਲੇ ਦਿਨਾਂ 'ਚ ਹੋਰ ਵੀ ਜਿਹੜੇ ਪ੍ਰੋਗਰਾਮ ਹੋਣੇ, ਸਟੈਪ ਬਾਈ ਸਟੈਪ ਯਾਤਰਾਵਾਂ ਹੋਣੀਆਂ ਨੇ, ਸੀਐਮ ਸਾਹਿਬ ਪਿੰਡਾਂ 'ਚ ਆਉਣਗੇ, ਸੋ ਉਹਦੇ ਲਈ ਵੀ ਅਸੀਂ ਉਸ ਤੋਂ ਬਾਅਦ ਫਿਰ ਦੁਬਾਰਾ ਇਕੱਠੇ ਹੋਵਾਂਗੇ। ਸੋ ਅੱਜ ਇਕੱਠੇ ਹੋਣ ਦਾ ਮਕਸਦ ਇਹ ਸੀਗਾ।
ਜਿਹੜੀ ਇਨਫੋਰਮੇਸ਼ਨ ਹੈ ਬਣਾਉਣੀ ਹੈ,
ਜੀ।
ਪਿੰਡਾਂ ਦੇ ਵਿੱਚ ਤੁਸੀਂ ਗੱਲ ਕੀਤੀ, ਉਹ ਉਹਨਾਂ 'ਚ ਕਿਸ ਟਾਈਪ ਦੇ ਨੁਮਾਇੰਦੇ ਸ਼ਾਮਲ ਕੀਤੇ ਜਾਣਗੇ?
ਉਹਦੇ ਚ ਪਿੰਡ 'ਚ ਸਾਂਝੇ ਤੌਰ ਤੇ ਬੰਦੇ ਨੇ, ਉਹਦੇ 'ਚ ਐਜੂਕੇਸ਼ਨਿਸਟ ਵੀ ਨੇ, ਰਿਟਾਇਰਡ ਟੀਚਰ ਵੀ ਨੇ, ਕੋਈ ਡਾਕਟਰ ਸਾਹਿਬਾਨ ਨੇ, ਸਾਂਝੇ ਬੰਦੇ ਪਿੰਡਾਂ ਦੇ, ਉਹਨਾਂ ਨੂੰ ਉਹਨਾਂ ਕਮੇਟੀਆਂ 'ਚ ਲਿਆ ਗਿਆ ਹੈ, ਜਿਹੜੇ ਪਿੰਡ ਦੀ ਅ, ਜਾਣਕਾਰੀ ਲੈਂਦੇ ਨੇ, ਜਿਨ੍ਹਾਂ ਦਾ ਸਮਾਜਿਕ ਦਾਇਰਾ ਵੀ ਹੈ, ਲੋਕ ਜਿਨ੍ਹਾਂ ਦੇ ਆਖੇ ਵੀ ਲੱਗਦੇ ਨੇ। ਸੋ ਉਹਨਾਂ ਨੂੰ ਇਸ ਟੀਮ 'ਚ ਜਿਹੜਾ ਲਿਆ ਗਿਆ ਹੈ, ਤਾਂ ਜੋ ਉਹ ਅ, ਉਹ ਬੱਚਿਆਂ ਨੂੰ, ਜਿਹੜੇ ਨੌਜਵਾਨ ਇਸ 'ਚ ਲੱਗ ਚੁੱਕੇ ਨੇ, ਉਹ ਉਹਨਾਂ ਦੇ ਆਖੇ ਲੱਗ ਸਕਣ। ਇਹੋ ਜਿਹੇ ਬੰਦਿਆਂ ਦੀ ਚੋਣ ਆ ਜਿਹੜੀ ਉਹ ਕਮੇਟੀ ਵਾਸਤੇ ਕੀਤੀ ਗਈ ਹੈ। ਐਗਜ਼ੈਕਟ ਕੋਈ ਡਾਟਾ ਫਿਗਰ ਤਾਂ ਨਹੀਂ ਹੈ ਸਾਡੇ ਕੋਲ, ਪਰ ਜਿਸ ਤਰ੍ਹਾਂ ਸਾਨੂੰ ਰਿਸਪੌਂਸ ਆ ਰਿਹਾ, ਬੜੇ ਫੋਨ ਵੀ ਆਉਂਦੇ ਨੇ ਪਿੰਡਾਂ ਚੋਂ, ਸਾਡੇ ਸਾਥੀ ਵੀ ਦੱਸਦੇ ਨੇ ਕਿ ਬਹੁਤ ਲੋਕ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਇੱਕ ਤਰ੍ਹਾਂ ਨਾਲ ਉਹ- ਉਹਨਾਂ ਤੇ ਸਮਾਜਿਕ ਡਰ ਕਹਿ ਲਓ ਜਾਂ ਉਹ ਸੰਗਦੇ ਨੇ ਹਸਪੀਟਲ ਵਗੈਰਾ ਜਾਣਾ ਜਾਣ ਤੋਂ। ਹੁਣ ਇਹਨਾਂ ਦੀ ਕਾਉਂਸਲਿੰਗ ਦਾ ਕੰਮ ਜਿਹੜਾ ਪਿੰਡ-ਪਿੰਡ ਜਾ ਕੇ ਕਰਨ ਦਾ, ਕਾਉਂਸਲਿੰਗ ਕਰਨ ਦਾ ਕੰਮ ਹੈ, ਇਹ ਵੀ ਸਰਕਾਰ ਵੱਲੋਂ ਸਟਾਰਟ ਹੋਣਾ ਹੈ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਹਮਣੇ ਆਉਣ। ਕੁਝ ਅਸੀਂ ਹੀਰੋਜ਼ ਜਿਹੜੇ ਸਰਕਾਰ ਨੇ ਆਇਡੈਂਟੀਫਾਈ ਕੀਤੇ, ਹੀਰੋਜ਼ ਦਾ ਨਾਮ ਇਸ ਕਰਕੇ ਦਿੱਤਾ ਹੈ ਕਿ ਉਹ ਖੁਦ ਨਸ਼ਾ ਛੱਡ ਕੇ ਹੁਣ ਉਹ ਆਪਣਾ ਆਪਣਾ ਵਧੀਆ ਰੁਜ਼ਗਾਰ ਕੰਮ ਕਰ ਰਹੇ ਨੇ, ਉਹ ਸਾਡੇ ਨਾਲ ਜਾਣਗੇ। ਜਿਹੜੇ ਖੁਦ ਪਹਿਲਾਂ ਨਸ਼ਾ ਕਰਦੇ ਸੀ ਪਰ ਉਹ ਛੱਡ ਕੇ ਹੁਣ ਆਪਦਾ ਵਧੀਆ ਜੀਵਨ ਜਿਹੜਾ ਉਹ ਬਤੀਤ ਕਰਦੇ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਪਿੰਡਾਂ 'ਚ ਜਾਵਾਂਗੇ।
ਕਦੋਂ ਤੋਂ ਇਹ ਕੰਪੇਨ ਸ਼ੁਰੂ ਹੋ ਰਹੀ ਹੈ?
ਅ, ਦੋ ਤਰੀਕ ਤੋਂ ਸਟਾਰਟ ਹੈ ਜੀ ਕੰਪੇਨ, ਸੌਰੀ, ਤਿੰਨ ਤੋਂ ਤਿੰਨ ਤੋਂ ਸਾਡੀ ਪਹਿਲੀ ਵੀਡੀਸੀ ਦੀ ਮੀਟਿੰਗ ਇੱਥੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਪੱਧਰ ਦੀ ਹੋਣੀ ਹੈ। ਉਸ ਤੋਂ ਬਾਅਦ ਉਹ ਅਲੱਗ-ਅਲੱਗ ਹਲਕਾ ਵਾਈਜ਼, ਪਿੰਡ ਵਾਈਜ਼ ਟੀਮਾਂ ਜਿਹੜੀਆਂ ਉਹ ਜਾਣਗੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।